ਇੱਕ ਅੱਜ ਦਾ ਦਿਨ ਖਾਸ ਇਸ ਕਰਕੇ ਸੀ ਕਿਉਂਕਿ june 1984 ਦੇ ਘੱਲੂਘਾਰੇ ਨੂੰ ਜਦੋਂ ਜਦੋਂ ਯਾਦ ਕੀਤਾ ਜਾਂਦਾ ਹੈ, ਬਹੁਤ ਸਾਰੀਆਂ ਚੀਜ਼ਾਂ ਫਿਰ ਜਿਹੜੀਆਂ ਨੇ ਮੁੜ ਕੇ ਸਾਹਮਣੇ ਆ ਜਾਂਦੀਆਂ ਨੇ ਕਿ ਇਨਸਾਫ ਹੋਇਆ ਕਿ ਨਹੀਂ ਹੋਇਆ, ਬੇਇਨਸਾਫੀ ਅੱਜ ਵੀ ਹੋ ਰਹੀ ਹੈ ਕਿ ਨਹੀਂ ਹੋ ਰਹੀ। ਪਰ ਜਦੋਂ ਗੱਲ ਇਹ ਦਿਨ ਮਨਾਉਣ ਦੀ ਹੁੰਦੀ ਹੈ ਤਾਂ ਉਦੋਂ ਆਪਸੀ ਜਿਹੜੀ ਪੰਥਕ ਏਕਤਾ ਉਹ ਨਾ ਦਿਖੇ ਤੇ ਉਹ ਵੀ ਵੱਡੇ ਸਵਾਲ ਖੜੇ ਕਰ ਜਾਂਦੀ ਹੈ। ਜਿਵੇਂ ਕਿ ਅੱਜ ਤਾਜ਼ਾ ਉਦਾਹਰਨ, ਦਮਦਮੀ ਟਕਸਾਲ ਦੇ ਮੁਖੀ ਸਣੇ ਨਿਹੰਗ ਜਥੇਬੰਦੀਆਂ ਨੇ ਐਲਾਨ ਕੀਤਾ ਸੀ ਕਿ ਅਸੀਂ ਵਿਰੋਧ ਕਰਾਂਗੇ ਜੇਕਰ ਭਾਈ ਜਿਹੜੇ ਆ ਕੁਲਦੀਪ ਸਿੰਘ ਗੜਗੱਜ ਨੇ, ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ, ਜੇ ਭਾਸ਼ਣ ਦੇਣਗੇ, ਤਾਂ ਉਹਨਾਂ ਨੇ ਅਰਦਾਸ ਸਮੇਂ ਇੱਕ ਛੋਟਾ ਜਿਹਾ ਸੁਨੇਹਾ ਦੇ ਦਿੱਤਾ ਕਿ ਏਕਤਾ ਬੜੀ ਜ਼ਰੂਰੀ ਹੈ। ਇਹ ਜਿਹੜੀ ਅੱਜ ਦੀ ਗਤੀਵਿਧੀ ਹੈ, ਇਹਦੇ ਮਾਇਨੇ ਕੀ ਹੈ ਤੇ ਇਹਦੇ ਨਾਲ ਪ੍ਰਭਾਵ ਕੀ ਕੀ ਪੈ ਸਕਦੇ ਆ?
ਦੇਖੋ, ਸਭ ਤੋਂ ਵੱਡੀ ਗੱਲ ਜਿਹੜਾ ਅੱਜ ਦਾ ਦਿਨ ਹੈ, ਇਹ ਤੇ ਭਾਰਤ ਵਰਗੇ ਲੋਕਤੰਤਰ ਦੇਸ਼ ਤੇ ਧੱਬਾ ਜਿਹੜਾ ਸਾਰੀ ਉਮਰ ਧੋਤਾ ਨਹੀਂ ਜਾਣਾ ਹੈਗਾ। ਦੂਜੀ ਗੱਲ ਹੈ ਕਿ ਸਿੱਖ ਕੌਮ, ਸਿੱਖ ਪੰਥ ਜਿੰਨਾ ਆਪਣਾ ਜਲੂਸ ਕੱਢ ਰਿਹਾ ਵਾ, ਇਹ ਕਦੀ ਨਹੀਂ ਹੋਣਾ। ਇਹ ਜਲੂਸ ਕੱਢਣਾ ਸਰਕਾਰ ਨੂੰ, ਜਿਹੜੀਆਂ ਪੰਥ ਨੇ, ਧਿਰਾਂ ਨੇ ਸਾਰੀਆਂ, ਉਹਨਾਂ ਨੂੰ ਇਹ ਸੋਚਣਾ ਚਾਹੀਦਾ, ਬੈਠਣਾ ਚਾਹੀਦਾ ਕਿ ਆਖਰ ਅਜਿਹਾ ਕੀ ਹੋ ਰਿਹਾ। ਇਹ ਐਡਾ ਵੱਡਾ ਸਾਡਾ ਅਕਾਲ ਤਖਤ, ਉੱਥੇ ਅਗਰ ਅਜਿਹੇ ਕਾਰਵਾਈਆਂ ਹੁੰਦੀਆਂ ਤੇ ਲਾਜ਼ਮੀ ਤੌਰ ਤੇ ਕੌਮ ਦਾ ਜਿਹੜਾ ਵਾ ਉਹ ਮੈਨੂੰ ਲੱਗਦਾ ਨੁਕਸਾਨ ਹੋ ਰਿਹਾ, ਧਾਰਮਿਕ ਤੌਰ ਤੇ ਵੀ, ਰਾਜਨੀਤਿਕ ਤੌਰ ਤੇ ਵੀ। ਔਰ ਇਸ ਅਜਿਹੇ ਦਿਨ ਜਿੱਥੇ ਭੁੱਲ ਬਖਸ਼ਾਉਣ ਵਾਲਾ ਦਿਨ ਆ, ਉੱਥੇ ਤੁਸੀਂ ਔਰ ਉਸ ਸਮੇਂ ਦੀ ਸਰਕਾਰ ਨੂੰ ਲਾਹਨਤਾਂ ਪਾਉਣ ਵਾਲਾ ਦਿਨ ਆ, ਉੱਥੇ ਤੁਸੀਂ ਆਪਣੀ ਹੀ ਜਿਹੜੀ ਆ ਸਿਆਸਤ ਚਮਕਾਉਣ ਦੀ ਖਾਤਰ ਕੌਮ ਦਾ ਹੋਰ ਨੁਕਸਾਨ ਕਰ ਰਹੇ ਹੋ। ਦੇਖੋ, ਇਸ ਮਸਲੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਕਿਸੇ ਕੌਮ ਦੇ ਜਥੇਦਾਰ ਨੂੰ ਰੋਕਿਆ ਗਿਆ ਹੋਵੇ। ਪਿੱਛੇ ਜੇ ਦੋ ਤਿੰਨ ਘਟਨਾਵਾਂ ਹੋਈਆਂ ਸੀ, ਉਹ ਮਸਲੇ ਹੋਰ ਸੀ, ਲੇਕਿਨ ਆਹ ਜਿਹੜਾ ਮਸਲਾ ਕਿ ਪ੍ਰਵਾਨਿਤ ਜਥੇਦਾਰ ਨਹੀਂ ਆ ਤੇ ਅਸੀਂ ਇਹਨੂੰ ਅੱਜ ਕੌਮ ਦੇ ਨਾਮ ਤੇ ਸੰਦੇਸ਼ ਨਹੀਂ ਦੇ ਦੇਣਾ, ਮੈਨੂੰ ਲੱਗਦਾ ਕਿ ਇੱਕ ਸਿੱਖ ਕੌਮ ਵਾਸਤੇ, ਸਿੱਖ ਪੰਥ ਵਾਸਤੇ ਸਭ ਤੋਂ ਮਾੜਾ ਦਿਨ ਹੈਗਾ। ਔਰ ਦੂਜੀ ਗੱਲ ਹੈ ਕਿ ਜਦੋਂ ਇਹ ਹਰ ਪਤਾ ਕਿ 6 ਜੂਨ ਨੂੰ ਇੱਕ ਕੌਮ ਦਾ ਜਥੇਦਾਰ ਸੰਦੇਸ਼ ਪੜ੍ਹਦਾ ਤੇ ਜਿਹੜੇ ਦਮਦਮੀ ਟਕਸਾਲ ਦੇ ਮੁਖੀ ਨੇ ਬਾਬਾ ਹਰਨਾਮ ਸਿੰਘ, ਉਹਨਾਂ ਨੇ ਉਹਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਹੈਗਾ। ਔਰ ਇਹ ਉਹਨੂੰ ਮਨਾਉਣ ਵੀ ਗਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਨਾਉਣ ਵੀ, ਲੇਕਿਨ ਉਹ ਨਹੀਂ ਮੰਨੇ। ਹੁਣ ਦਮਦਮੀ ਟਕਸਾਲ ਦੇ ਮੁਖੀ ਦਾ ਕੀ ਰੋਲ ਆ, ਇਹ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਬੋਲ ਚੁੱਕੇ ਨੇ। ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਨੇਤਾ ਨੇ ਪਰਮਬੰਸ ਸਿੰਘ ਬੰਟੀ ਰੋਮਾਣਾ, ਉਹ ਕਹਿ ਰਹੇ ਨੇ ਹਰਨਾਮ ਸਿੰਘ ਬਾਬੇ ਬਾਰੇ ਉਹ ਬਹੁਤ ਕੁਝ ਬੋਲ ਰਹੇ ਨੇ ਕਿ ਜਦੋਂ ਹਜੂਰ ਸਾਹਿਬ ਬੋਰਡ ਜਾਂ ਦੂਜੇ ਬੋਰਡਾਂ ਤੇ ਬੀਜੇਪੀ ਨੇ, ਆਰਐਸਐਸ ਨੇ ਟੇਕ ਓਵਰ ਕਰ ਲਿਆ, ਬਾਬਾ ਨਹੀਂ ਬੋਲਿਆ। ਮਹਾਰਾਸ਼ਟਰ ਦੇ ਵਿੱਚ ਇਲੈਕਸ਼ਨ ਹੋ ਰਹੀ ਹੈ ਤੇ ਬਾਬਾ ਉਹਨਾਂ ਦੇ ਹੱਕ ਦੇ ਵਿੱਚ ਹੈ। ਅਜਿਹੀ ਸਥਿਤੀ ਦੇ ਵਿੱਚ ਕੌਮ ਦਾ ਜਲੂਸ ਨਿਕਲਿਆ। ਮੈਨੂੰ ਲੱਗਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਭਾਵੇਂ ਅੱਜ ਦੇ ਮਸਲੇ, ਅੱਜ ਦੇ ਦਿਨ ਤੇ ਕੋਈ ਲੜਾਈ ਝਗੜਾ ਨਹੀਂ ਹੋਇਆ, ਉਹ ਇੱਕ ਵੱਖਰੀ ਗੱਲ ਹੈ, ਲੇਕਿਨ ਇੱਕ ਕੌਮ ਦੇ ਜਥੇਦਾਰ ਨੂੰ ਸੰਦੇਸ਼ ਨਾ ਪੜ੍ਹ ਦਿੱਤਾ ਗਿਆ, ਇਹਦੇ ਚ ਮੈਨੂੰ ਲੱਗਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਕਾਲੀ ਦਲ ਨੂੰ ਵੀ ਪੜਚੋਲ ਕਰਨ ਦੀ ਜ਼ਰੂਰਤ ਹੈ ਕਿ ਆਖਰ ਮਸਲਾ ਕੀ ਹੈ। ਹੁਣ ਦੇਖੋ, ਨਾ ਕੌਮ ਮੁਤਵਾਜੀ ਜਥੇਦਾਰਾਂ ਨੂੰ ਮੰਨ ਰਹੀ ਹੈ, ਨਾ ਕੌਮ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮੰਨ ਰਹੀ ਹੈ, ਤੇ ਕੌਮ ਕਿੱਧਰ ਜਾਵੇ? ਇਹਦਾ ਲੱਗਦਾ ਕਿ ਜਿਹੜੀਆਂ ਸਿੱਖ ਜਥੇਬੰਦੀਆਂ ਨੇ, ਧਾਰਮਿਕ ਜਥੇਬੰਦੀਆਂ ਨੇ ਤੇ ਜਿਹੜੀਆਂ ਸਿਆਸੀ ਪਾਰਟੀਆਂ ਨੇ, ਜਿਹੜੇ ਆਪਣੇ ਆਪ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਕਹਿੰਦੇ ਆ, ਇਹ ਉਹਨਾਂ ਨੂੰ ਇੱਕ ਬੈਠ ਕੇ ਵਿਚਾਰ ਕਰਨਾ ਚਾਹੀਦਾ ਕਿ ਕੌਮ ਦਾ ਕਿਉਂ ਜਲੂਸ ਕੱਢਿਆ ਜਾ ਰਿਹਾ। ਉਸ ਮਹਾਨ ਤਖਤ ਜਿਹੜੇ ਛੇਵੇਂ ਪਾਤਸ਼ਾਹ ਸਾਹਿਬ ਵੱਲੋਂ ਵਰਸੋਇਆ ਹੋਇਆ ਤਖਤ ਆ, ਜਿਹੜਾ ਅਦਾਲਤੀ ਦੁਨਿਆਵੀ ਅਦਾਲਤਾਂ ਤੋਂ ਵੀ ਉੱਪਰ ਆ, ਅੱਜ ਉਸ ਤਖਤ ਦੇ ਅਗਰ ਜੇ ਜਥੇਦਾਰ ਨੂੰ ਕੌਮ ਦੇ ਨਾਮ ਤੇ ਸੰਦੇਸ਼ ਨਹੀਂ ਪੜ੍ਹਨ ਦਿੱਤਾ ਜਾ ਰਿਹਾ ਤੇ ਕਿੰਨੀ ਮਾੜੀ ਗੱਲ ਹੈ। ਇਹਦੀ ਵਜ੍ਹਾ ਕੀ ਹੈ? ਉਹ ਵਜ੍ਹਾ ਜਿਹੜੀ ਆ ਜਾਣਨ ਦੀ ਲੋੜ ਆ, ਪਛਾਣਨ ਦੀ ਲੋੜ ਆ। ਉਹਦੇ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੂੰ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ harjinder singh dhami ਨੂੰ ਸਾਰੀਆਂ ਧਿਰਾਂ ਨੂੰ ਬੁਲਾਉਣਾ ਚਾਹੀਦਾ। ਉਹਨਾਂ ਨੂੰ ਸਿਰਫ ਹਰਨਾਮ ਸਿੰਘ ਬਾਬੇ ਦੇ ਨਾਲ ਗੱਲ ਨਹੀਂ ਕਰਨੀ ਚਾਹੀਦੀ। ਸਮੁੱਚੀਆਂ ਜਿਹੜੀਆਂ ਸਿੱਖ ਸੰਪਰਦਾਵਾਂ ਨੇ ਜਾਂ ਹੋਰ ਲੋਕ ਜਥੇਬੰਦੀਆਂ ਨੇ, ਉਹਨਾਂ ਨੂੰ ਬੈਠ ਕੇ ਕਰਨਾ ਚਾਹੀਦਾ ਸੀ। ਇਹ ਨਹੀਂ ਹੁਣ ਤੁਸੀਂ ਭਾਵੇਂ ਇਲਜ਼ਾਮ ਲਗਾਓ ਕਿ ਫਲਾਨਾ ਫਲਾਨੀ ਏਜੰਸੀ ਦਾ ਬੰਦਾ, ਇਹ ਇੱਕ ਘੜਿਆ ਘੜਾਇਆ ਦੋਸ਼ ਆ। ਸਵਾਲ ਇਹ ਕਿ ਜਿਹੜਾ ਮਸਲਾ ਉੱਠਿਆ ਕਿਉਂ, ਉਸ ਮਸਲੇ ਦੀ ਜੜ ਤੱਕ ਜਾਣਨ ਦੀ ਲੋੜ ਆ। ਕੌਮ ਦੇ ਲੀਡਰ ਇਹ ਕਹਿ ਕੇ ਕਿ ਉਹ ਫਲਾਨਾ ਬੰਦਾ ਬੀਜੇਪੀ ਦਾ, ਫਲਾਨਾ ਬੰਦਾ ਏਜੰਸੀਆਂ ਦਾ ਵਾ, ਫਲਾਨਾ ਬੰਦਾ ਆਰਐਸਐਸ ਦਾ, ਫਲਾਨਾ ਬੰਦਾ ਕਾਂਗਰਸ ਦਾ, ਉਹਦਾ ਏਜੰਟ ਆ, ਉਹਦਾ ਏਜੰਟ ਆ, ਉਹਦੇ ਨਾਲ ਕੌਮ ਅੱਗੇ ਨਹੀਂ ਵਧਣੀ ਹੈਗੀ, ਕੌਮ ਦਾ ਨੁਕਸਾਨ ਹੋਊਗਾ। ਇਸ ਕਰਕੇ ਬਹੁਤ ਹੀ ਵੱਡਾ ਮਸਲਾ ਸੀ ਜਿਹਨੂੰ ਸੰਜੀਦਗੀ ਦੇ ਨਾਲ, ਗੰਭੀਰਤਾ ਦੇ ਨਾਲ ਲੈਣਾ ਚਾਹੀਦਾ ਸੀ। ਉੱਥੇ ਕਿਤੇ ਨਾ ਕਿਤੇ ਜਿਹੜੀ ਆ ਤੋਟ ਆਈ ਹੈਗੀ ਆ, ਉਹ ਮਸਲਾ ਐਡਾ ਜਿਹੜਾ ਉਲਝਾਇਆ ਗਿਆ। ਇਦਾਂ ਤੇ ਹਰ ਵਾਰ ਇਦਾਂ ਹੋਇਆ ਕਰੂਗਾ। ਮਤਲਬ ਜੇ ਅੱਜ Damdami Taksal ਦੇ ਮੁਖੀ ਬਾਬਾ ਹਰਨਾਮ ਸਿੰਘ ਨੂੰ ਗਿਆਨੀ ਕੁਲਦੀਪ ਸਿੰਘ ਗੜਗੱਜ ਪ੍ਰਵਾਨ ਨਹੀਂ ਆ, ਇਹਦਾ ਮਤਲਬ ਜਦੋਂ ਹਰ 6 ਜੂਨ ਆਇਆ ਕਰੂਗੀ ਕਿ ਉੱਥੇ ਅਜਿਹਾ ਹੀ ਹੋਇਆ ਹੋਊਗਾ, ਫਿਰ ਪ੍ਰਵਾਨਿਤ ਜਥੇਦਾਰ ਕੌਣ ਲੈ ਕੇ ਆਊਗਾ, ਕਿਹਦੀ ਜ਼ਿੰਮੇਵਾਰੀ ਹੈਗੀ ਆ? ਮਤਲਬ ਇਸ ਤੇ ਕੱਲ ਨੂੰ ਬਹੁਤ ਸਾਰੇ ਸਮਾਗਮ ਹੋਇਆ ਕਰਨਗੇ। ਫਿਰ ਤੇ ਅੱਜ ਜੇ ਅਕਾਲ ਤਖਤ ਸਾਹਿਬ ਤੋਂ ਰੋਕਤਾ, ਕੱਲ ਨੂੰ ਹੋਰ ਕਿਤੇ ਧਾਰਮਿਕ ਸਮਾਗਮ ਤੋਂ ਰੋਕ ਦਿੱਤਾ ਜਾਊਗਾ ਤੇ ਕੌਮ ਦਾ ਬੇੜਾ ਗਰਕ ਕਿਵੇਂ ਹੋ ਰਿਹਾ?
ਕੁਝ ਬੁੱਧੀਜੀਵੀ ਤੇ ਜਿਹੜੇ ਮਾਹਰ ਨੇ, ਜਿਹੜੇ ਇਹਨਾਂ ਮਸਲਿਆਂ ਨੂੰ ਨੇੜਿਓਂ ਦੇਖਦੇ ਰਹੇ ਨੇ ਜਾਂ ਪੱਤਰਕਾਰ ਨੇ ਸੀਨੀਅਰ, ਉਹਨਾਂ ਦਾ ਮੰਨਣਾ ਹੈ ਕਿ 1980 ਦੇ ਸਮੇਂ ਤੋਂ ਪਹਿਲਾਂ ਤਾਂ ਇੱਕ ਜਦੋਂ ਵੀ ਜਥੇਦਾਰ ਥਾਪਣਾ ਹੁੰਦਾ ਸੀ, ਸੁਝਾਅ ਲਏ ਜਾਂਦੇ ਸੀ ਜਥੇਬੰਦੀਆਂ ਦੇ, ਸੰਪਰਦਾਵਾਂ ਦੇ।
ਕੌਮ ਇਸ ਦੁਬਿਧਾ ਵਿੱਚ ਕਿਉਂ ਫਸੇਗੀ?
ਬਾਅਦ ਵਿੱਚ ਰਵਾਇਤ ਹੌਲੇ-ਹੌਲੇ ਖੁਰਦੀ ਗਈ, ਭੁਰਦੀ ਗਈ, ਖਤਮ ਹੁੰਦੀ ਗਈ। ਉਸੇ ਕਰਕੇ ਕਹਿੰਦੇ SGPC ਦੀ ਵੱਡੀ ਜ਼ਿੰਮੇਵਾਰੀ ਸੀ, ਉਹ SGPC ਨੇ ਕਾਫੀ ਲੰਮੇ ਸਮੇਂ ਉਹ ਜ਼ਿੰਮੇਵਾਰੀ ਨਿਭਾਈ ਨਹੀਂ ਤੇ ਅੱਜ ਮੁੜ ਮੰਗ ਉੱਠ ਖੜੀ ਹੋਈ ਹੈ ਕਿ ਸਰਬ ਪ੍ਰਮਾਣਿਤਤਾ ਉਹਨੂੰ ਹੀ ਮੰਨਿਆ ਜਾਏਗਾ ਜੇ ਸਾਰਿਆਂ ਤੋਂ ਸੁਝਾਅ ਲਏ ਜਾਣਗੇ। ਹੁਣ ਉਸ ਪਾਸੇ ਗੱਲ ਤੁਰ ਤਾਂ ਰਹੀ ਹੈ ਪਰ ਨੇਪਰੇ ਨਹੀਂ ਚੜੀ ਹਾਲੇ ਤੱਕ।
ਦੇਖੋ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈ ਕਿ ਅਕਾਲ ਤਖਤ ਸਾਹਿਬ ਤੇ ਜਿਹੜੇ ਜਥੇਦਾਰ ਲਗਾਏ ਗਏ ਉਹਦੇ 'ਚ ਸਿਆਸੀ ਜਿਹੜੇ ਨੇ ਮੰਤਵ ਵਾਸਤੇ ਹੀ ਜਥੇਦਾਰ ਲੱਗਦੇ ਰਹੇ ਨੇ। ਉਹ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਦੋਸ਼ ਲੱਗਦੇ ਰਹੇ ਨੇ ਕਿ ਅਕਾਲ ਤਖਤ ਸਾਹਿਬ ਦਾ ਵੀ ਸਿਆਸੀਕਰਨ ਕੀਤਾ ਗਿਆ। ਸਿਆਸੀਕਰਨ ਕਿਹਨੇ ਕੀਤਾ? ਸ਼੍ਰੋਮਣੀ ਅਕਾਲੀ ਦਲ ਦੇ ਦੋਸ਼ ਲੱਗਦੇ ਰਹੇ ਨੇ। ਉਹਦੇ 'ਚ ਅਕਾਲ ਤਖਤ ਸਾਹਿਬ ਦੀ ਮਹਾਨਤਾ ਜਾਂ ਉਹਨਾਂ ਤੇ ਜਿਹੜੇ ਬਿਰਾਜਮਾਨ ਜਥੇਦਾਰ ਆ ਉਹਨਾਂ ਦੇ ਕਿਰਦਾਰ ਤੇ ਵੀ ਸੱਟ ਵੱਜੀ ਹੈਗੀ ਆ।
ਇਸ ਕਰਕੇ ਜਦੋਂ 1980 ਦੀ ਜਿਹੜੀ ਉਦਾਹਰਨ ਦਿੱਤੀ ਜਾ ਰਹੀ ਹੈ, ਉਹਦੇ ਚ ਪਹਿਲਾਂ sarbat khalsa ਦੇ ਜਰੀਏ ਹੀ ਜਥੇਦਾਰ ਚੁਣੇ ਜਾਂਦੇ ਨੇ।
ਜੀ
ਉਹਦਾ ਹੁੰਦਾ ਕਿ ਸਾਰੇ ਹੀ ਕੌਮ ਨੂੰ ਪ੍ਰਵਾਨ ਨੇ।
ਜੀ।
ਹੁਣ ਜਦੋਂ ਲਿਫਾਫਿਆਂ ਚੋਂ ਨਿਕਲਣੇ ਸ਼ੁਰੂ ਹੋ ਗਏ, ਉਹਦੇ ਨਾਲ ਨੁਕਸਾਨ ਹੋਇਆਗਾ।
ਹੂੰ
ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੱਜ ਤੋਂ 10-12 ਸਾਲ ਪਹਿਲਾਂ ਵੀ ਇਹ ਕੋਸ਼ਿਸ਼ ਕੀਤੀ ਸੀ ਕਿ ਇੱਕ ਕਮੇਟੀ ਬਣਾ ਕੇ ਤੇ ਲੋਕਾਂ ਕੋਲ ਸੁਝਾਅ ਲਏ ਜਾਣ।
ਹੂੰ
ਉਸ ਕਮੇਟੀ ਦੀ ਸਿਰਫ ਇੱਕ ਮੀਟਿੰਗ ਹੋਈ ਆ।
ਜੀ।
ਹੁਣ ਪਿੱਛੇ ਜਿਹੇ ਜਦੋਂ ਰੌਲਾ ਪਿਆ, ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਰਾਤੋਂ ਰਾਤ ਹੀ Akal Takht Sahib ਦੇ ਜਥੇਦਾਰ, ਦਮਦਮਾ ਸਾਹਿਬ ਦੇ ਜਥੇਦਾਰ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਹਟਾ ਦਿੱਤੇ ਗਏ।
ਹੂੰ ਹੂੰ
ਫਿਰ ਰੌਲਾ ਉੱਠਿਆ ਸੀ ਕਿ ਕੋਈ ਵਿਧੀ ਵਿਧਾਨ ਬਣਾਇਆ ਜਾਵੇ, ਘੱਟੋ ਘੱਟ ਇਹ ਹੋਣਾ ਚਾਹੀਦਾ ਨਾ ਕਿ ਤੁਸੀਂ 5 ਸਾਲ ਦਾ ਰੱਖ ਲਓ, 3 ਸਾਲ ਦਾ ਰੱਖ ਲਓ, ਜਥੇਦਾਰ ਕਿਹੋ ਜਿਹਾ ਹੋਣਾ ਚਾਹੀਦਾ, ਉਹਦੀ ਧਾਰਮਿਕ ਪਿਛੋਕੜ ਕੀ ਹੋਣਾ ਚਾਹੀਦਾ, ਉਹਦੀ ਕੌਮ ਨੂੰ ਦੇਣ ਕੀ ਹੋਣੀ ਚਾਹੀਦੀ ਹੈਗੀ ਆ, ਉਹ ਸਰਵ ਪ੍ਰਵਾਨਿਤ ਆ ਕਿ ਜਾਂ ਇੱਕ ਪਾਰਟੀ ਨੂੰ ਜਾਂ ਇੱਕ ਧਰਮ ਨੂੰ ਪ੍ਰਵਾਨਿਤ ਆ।
ਹੂੰ
ਉਹ ਚੀਜ਼ਾਂ ਜਦ ਤੱਕ ਦੂਰ ਨਹੀਂ ਹੁੰਦੀਆਂ ਤਦ ਤੱਕ ਇਹ ਬਖੇੜਾ ਰਹੂਗਾ।
ਜੀ।
ਹੁਣ ਇਸ ਮਸਲੇ ਵਿੱਚ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਅਥਾਰਟੀ ਆ ਜਥੇਦਾਰਾਂ ਲਾਉਣ ਵਾਲੀ, ਉਹਦੇ ਪਿੱਛੇ ਸ਼੍ਰੋਮਣੀ ਅਕਾਲੀ ਦਲ ਹੈ।
ਹੂੰ
ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਮੁੱਢਲਾ ਫਰਜ਼ ਬਣਦਾ ਹੈ ਕਿ ਉਹ ਇਸ ਮਸਲੇ ਵਿੱਚ ਸ਼੍ਰੋਮਣੀ ਕਮੇਟੀ ਨੂੰ ਕਹਿਣ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਫਰਜ਼ ਨਿਭਾਵੇ ਕਿ ਜਿਹੜੀ ਕਮੇਟੀ ਬਣਾਈ ਜਾਏ ਜਾਂ ਉਹਨਾਂ ਨੂੰ ਵਿਚਾਰ ਮੰਗੇ, ਸੁਝਾਅ ਮੰਗੇ ਨੇ, ਉਹ ਸੁਝਾਵਾਂ ਦੇ ਵਿੱਚ ਹੀ ਇਹ ਲਾਉਣਾ ਚਾਹੀਦਾ ਕਿ ਦੇਖੋ, ਜਦੋਂ ਹਿੰਦੂ ਧਰਮ ਦੀ ਗੱਲ ਕਰਦੇ ਜਾਂ ਸ਼ੰਕਰਾਚਾਰੀਆ ਵਾਲੇ ਕੋਈ ਰੌਲਾ ਨਹੀਂ ਪੈਂਦਾ, ਜਦੋਂ ਪੋਪ ਲਗਾਏ ਜਾਂਦੇ ਨੇ ਕੋਈ ਰੌਲਾ ਨਹੀਂ ਪੈਂਦਾ, ਜਦੋਂ ਮੁਸਲਿਮ ਧਰਮ ਦੇ ਵੱਡੇ ਵੱਡੇ ਖਲੀਫਾ ਲਾਏ ਜਾਂਦੇ ਕੋਈ ਰੌਲਾ ਨਹੀਂ ਪੈਂਦਾ ਹੈਗਾ।
ਹੂੰ ਜੀ। ਹੂੰ ਹੂੰ
ਸਿਰਫ ਸਿੱਖ ਧਰਮ ਦੇ ਵਿੱਚ ਜਿਹੜਾ ਸਿਰਫ 2% ਆ, ਉਹਦੇ 'ਚ ਜਦੋਂ ਜਥੇਦਾਰ ਲਾਉਣੇ ਹੋਣ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਤੇ ਸਭ ਤੋਂ ਵੱਧ ਰੌਲਾ ਪੈਂਦਾ, ਉਹ ਦੁਨੀਆ ਭਰ ਦੇ ਵਿੱਚ ਰੌਲਾ ਪੈਂਦਾ ਔਰ ਦੁਨੀਆ ਸਾਰੀ ਦੇਖਦੀ ਕਿ ਸਿੱਖ ਕੌਮ ਜਿਹੜੀ 2% ਆ ਉਹ ਕਰ ਕੀ ਰਹੀ ਹੈਗੀ ਨਾ।
ਹੂੰ ਜੀ।
ਇਸ ਕਰਕੇ ਸਿੱਖ ਕੌਮ ਨੂੰ ਚਾਹੀਦਾ ਕਿ ਇੱਕ ਪੂਰਾ ਪ੍ਰੋਪਰ ਵਿਧੀ ਵਿਧਾਨ ਬਣਾਏ। ਜਿੰਨੀਆਂ ਸਿੱਖ ਸੰਪਰਦਾਵਾਂ ਨੇ, ਜਿੰਨੀਆਂ ਵੀ ਧਾਰਮਿਕ ਜਥੇਬੰਦੀਆਂ ਨੇ, ਜਿੰਨੀਆਂ ਵੀ ਸਿੰਘ ਸਭਾਵਾਂ ਨੇ, ਜਿਨ੍ਹਾਂ ਦਾ ਵੀ ਰੋਲ ਹੈਗਾ ਨਾ, ਉਹਨਾਂ ਕੋਲ ਲੈ ਲੈਣੇ ਚਾਹੀਦੇ ਵਿਚਾਰ।
ਹੂੰ
ਘੱਟੋ ਘੱਟ ਇੱਕ ਰੂਪਰੇਖਾ ਆ ਜੇ ਨਾ, ਮਾਪਦੰਡ ਆ ਜੇ ਕਿ ਇਹ ਜਿਹੜੇ ਜਥੇਦਾਰ ਲਾਣੇ ਨੇ, ਕਿਉਂਕਿ ਸਾਡੇ ਕੋਲ 3 ਤਖਤ ਨੇ, 2 ਤਖਤ ਸਾਡੇ ਬਾਹਰ ਨੇ, ਉਹਨਾਂ ਤੇ ਹੁਣ ਬੀਜੇਪੀ ਪੱਖੀ ਲੋਕ ਨੇ ਨਾ, ਤੇ ਹੁਣ ਜਿਹੜੇ ਨੇ ਹਜੂਰ ਸਾਹਿਬ ਵਾਲੇ ਨੇ ਉਹ ਸ਼੍ਰੀ Akal Takht Sahib ਦੇ ਜਥੇਦਾਰ ਨੂੰ ਤਲਬ ਕਰੀ ਜਾਂਦੇ, ਜਦ ਕਿ ਉਹਨਾਂ ਦਾ ਕੋਈ ਰੋਲ ਨਹੀਂ, ਉਹ ਤਲਬ ਕਰ ਨਹੀਂ ਸਕਦੇ ਨਾ।
ਜੀ। ਹੂੰ ਹੂੰ
ਇਹ ਜਿਹੜਾ ਬਖੇੜਾ ਪਿਆ ਦੁਬਿਧਾ ਵਾ, ਉਹਨੂੰ ਕੌਣ ਕੱਢਣੀ? ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੱਢੇ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਜਿਹੜਾ ਵਾ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ। ਹੁਣ ਰੌਲਾ ਵਾ ਕਿ ਜਥੇਦਾਰ ਜਿਹੜੇ, ਕਿਉਂਕਿ ਗਿਆਨੀ ਕੁਲਦੀਪ ਸਿੰਘ ਕਾਰਜਕਾਰੀ ਨੇ, ਕਿ ਉਹਨਾਂ ਨੂੰ ਲਾਇਆ ਜਾਵੇ, balwant singh rajoana ਨੂੰ ਲਾਇਆ ਜਾਵੇ।
ਜੀ। ਹੂੰ
ਕੀ balwant singh rajoana ਨੂੰ ਲਾ ਕੇ ਅਕਾਲੀ ਦਲ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਈ ਹੋਰ ਸਿਆਸੀ ਗੋਟੀਆਂ ਫਿੱਟ ਕਰਨਾ ਚਾਹੁੰਦੇ?
ਹੂੰ
ਕੀ ਰਾਜੋਆਣਾ ਸਾਹਿਬ ਪੂਰੀ ਕੌਮ ਵਾਸਤੇ ਪ੍ਰਵਾਨ ਹੋਏਗਾ?
ਜੀ।
ਜਿਹੜੀ ਪ੍ਰਮਾਣਿਕਤਾ ਹਨਾ, ਉਹ ਕਿਵੇਂ ਹੋਏਗੀ, ਕੌਣ ਦੇਗਾ, ਉਹਦੀ ਰੂਪਰੇਖਾ ਕੀ ਹੋਣੀ ਚਾਹੀਦੀ ਹੈ?
ਹੂੰ
ਇੱਕ ਇਹ ਸਭ ਤੋਂ ਵੱਡਾ ਸਵਾਲ ਹੈ ਕਿ ਜਿੰਨੀਆਂ ਫਿਰ ਧਾਰਮਿਕ ਜਥੇਬੰਦੀਆਂ ਨੇ, ਸਿੱਖ ਸੰਪਰਦਾਵਾਂ ਨੇ, ਸਿੰਘ ਸਭਾਵਾਂ ਨੇ, ਉਹਨਾਂ ਨੂੰ ਹੀ ਬੁਲਾਉਣਾ ਚਾਹੀਦਾ, ਉਹਨਾਂ ਦੇ ਪ੍ਰਧਾਨਾਂ ਨੂੰ, ਉਹਨਾਂ ਨੂੰ ਜਨਰਲ ਸਕੱਤਰਾਂ ਨੂੰ ਬੁਲਾਉਣਾ ਚਾਹੀਦਾ, ਉਹੀ ਡਿਸਾਈਡ ਕਰਨਾ। ਪੂਰੀ ਦੁਨੀਆ ਦੇਖੇ, ਪੂਰਾ ਇੰਡੀਆ ਦੇ ਵਿੱਚ ਜਿੰਨੀਆਂ ਵੀ ਸਾਰੀਆਂ ਬੁਲਾਉਣੀਆਂ ਚਾਹੀਦੀਆਂ, ਉਹਨੂੰ ਕਹਿ ਸਕਦੇ ਕਿ ਸਰਵ ਪ੍ਰਵਾਨਿਤ।
ਜੀ
ਤੇ ਜਦ ਤੱਕ ਅਜਿਹੀ ਰੂਪਰੇਖਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਕੀਤੀ, ਉਦੋਂ ਫਿਰ ਉਦੋਂ ਜਿਹੜਾ ਵਾ Akal Takht Sahib ਤੇ ਜਿਹੜੇ ਬੈਠੇ ਜਥੇਦਾਰ, ਉਹਨਾਂ ਦੇ ਕਿਰਦਾਰ ਆ ਨਾ, ਜਾਂ ਉਹਨਾਂ ਦੀ ਜਿਹੜੀ ਸ਼ਖਸੀਅਤ ਆ, ਉਸ ਤੇ ਜਿਹੜੇ ਨੇ ਸਵਾਲ ਖੜੇ ਹੁੰਦੇ ਰਹਿਣਗੇ।
ਜੀ ਜੀ ਹੂੰ
ਹੁਣ ਕੌਣ ਕਿਹੜੀ ਏਜੰਸੀ ਦਾ, ਕੌਣ ਕਿਸ ਪਾਰਟੀ ਦਾ ਏਜੰਟ ਆ, ਉਹ ਤੇ ਸਵਾਲ ਸੈਕੰਡਰੀ ਆ।
ਜੀ
ਇਹ ਕਿ ਸਵਾਲ ਖੜਾ ਕਿਉਂ ਹੋਇਆ, ਉਹ ਜਿਹੜੀ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲੀ ਦਲ ਨੂੰ ਉਹ ਸਵਾਲ ਲੱਭਣ ਦੀ ਜ਼ਰੂਰਤ ਹੈ ਕਿ ਜੜ ਕੀ ਹੈ।
ਹੂੰ
ਜਦ ਤੱਕ ਸ਼੍ਰੋਮਣੀ ਅਕਾਲੀ ਦਲ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਜੜ ਨੂੰ ਨਹੀਂ ਲੱਭਦਾ ਹੈਗਾ, ਤਦ ਤੱਕ ਇਹ ਜਿਹੜਾ ਬਖੇੜਾ ਇਸੇ ਤਰ੍ਹਾਂ ਹੀ ਚੱਲਦਾ ਰਹਿਣਾ।
ਜੀ, ਬਹੁਤ ਸ਼ੁਕਰੀਆ ਜੀ।
ਧੰਨਵਾਦ।